Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। So welcome back on our YouTube channel Mister and Missus Hunjan, ਤੇ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਅੱਜ ਆਲਮਗੀਰ ਸਾਹਿਬ। ਸਾਰੇ ਜਾਣਿਆਂ ਨੂੰ ਦਰਸ਼ਨ ਕਰਾਵਾਂਗੇ। ਅਸੀਂ ਵੀ ਆਏ ਹਾਂ ਬਹੁਤ ਟਾਈਮ ਬਾਅਦ, ਮੈਨੂੰ ਲੱਗਦਾ ਮੈਨੂੰ ਕਾਫੀ ਟਾਈਮ ਹੋ ਗਿਆ ਆਈ ਨੂੰ। ਤੇ ਪਹਿਲਾਂ ਐਕਚੁਅਲੀ ਸੰਡੇ ਦੀ ਸੰਡੇ ਜਾਂਦੇ ਹੁੰਦੇ ਸੀ ਤੇ ਸਾਡੀ ਰੂਟੀਨ ਥੋੜੀ ਜਿਹੀ ਟੁੱਟ ਗਈ ਤੇ ਆਪਾਂ ਬੈਕ ਟੂ ਨਾਰਮਲ ਜਿਹੜੀ ਰੂਟੀਨ ਸੀ ਉਹਦੇ ਚ ਆ ਰਹੇ ਹਾਂ। ਤੇ ਇਹਨਾਂ ਨੂੰ ਵੀ ਮੈਂ ਕਿਹਾ ਸੀ ਕਿ ਆਪਾਂ ਜਾਣਾ ਹੈ ਤੇ ਕੁਛ ਅਸੀਸ ਕਰਕੇ ਆਏ ਆ, ਮੱਥਾ ਟਿਕਾਵਾਂਗੇ ਅਸੀਸ ਦਾ ਵੀ। ਫਸਟ ਟਾਈਮ ਆਈ ਆ ਨਾ ਅਸੀਸ, ਤੇ ਅਸੀਸ ਸੁੱਤੀ ਪਈ ਆ ਨਾਨੀ ਨਾਲ ਤੇ ਆਪਦੀ ਦਾਦੀ ਵੀ ਬੈਠੀ ਆ।
ਹਾਂ,
ਕੁਛ ਇਹ ਬੀਬੀਆਂ ਦਾ ਵੀ ਵਿਚਾਰ ਸੀ ਕਿ ਗੁਰਦੁਆਰਾ ਸਾਹਿਬ ਲੈ ਜਾਓ ਸਾਨੂੰ, ਤੇ ਮੈਂ ਦਰਅਸਲ ਮੈਨੂੰ ਸੀਗਾ ਵੀ ਮੈਂ ਲੰਗਰ ਛਕਿਆ ਵਾਂ, ਮੈਂ ਤਾਂ ਆਈ ਆ ਤੇ ਮੱਥਾ ਤਾਂ ਚਲੋ ਆਪਾਂ ਟੇਕਣਾ ਵਾ, ਮੇਰਾ ਦਿਲ ਸੀਗਾ।
ਕਿਹਾ ਮੈਂ ਸੀਗਾ ਤੈਨੂੰ ਵੀ ਮੈਂ ਆਪਾਂ ਚੱਲਦੇ ਹਾਂ।
ਹਾਂਜੀ, ਇਹਨਾਂ ਨੇ ਕਿਹਾ ਸੀ ਜੀ, ਇਹਨਾਂ ਕਰਕੇ ਅਸੀਂ ਆਏ ਆ ਜੀ, ਸਾਡਾ ਤਾਂ ਕੋਈ ਹੈ ਹੀ ਨਹੀਂ ਦੀਨ ਧਰਮ ਵੀ ਅਸੀਂ ਗੁਰਦੁਆਰਾ ਸਾਹਿਬ ਜਾਈਏ। ਤੇ ਬਸ ਅੱਜ ਭੀੜ ਤਾਂ ਵੈਸੇ ਬਹੁਤ ਹੋ ਗਈ ਮੈਨੂੰ ਲੱਗ ਰਿਹਾ।
ਅੱਜ ਇਹਨਾਂ ਨੂੰ ਉਹ ਵੀ ਦਿਖਾਈਏ ਮੈਵਨ।
ਕੀ? ਹਾਂ, ਤੁਹਾਨੂੰ ਦੋਨਾਂ ਨੂੰ ਤੁਹਾਨੂੰ ਦੋਨਾਂ ਨੂੰ ਅੱਜ ਇੱਕ ਚੀਜ਼ ਦਿਖਾਉਣੀ ਆ, ਚੀਜ਼ ਆ ਇਹਨਾਂ ਦੀਆਂ ਆਪਣੀਆਂ।
ਪਹਿਲਾਂ ਇਹਨਾਂ ਨੂੰ ਮੈਵਨ ਹੀ ਦਿਖਾਉਂਦੇ ਆ। ਆ ਜਾ, ਲੈ ਚੁਗਲੀਆਂ ਕਰੀ ਜਾਂਦੀਆਂ ਆਪਣੀ ਬੈਠੀ।
ਮੰਮੀ ਰੁਕ ਜਾਓ ਮਾੜਾ ਜਿਹਾ, ਦੱਸ ਦਿਓ ਕਿੱਥੇ ਆਈ ਸੀ ਤੁਸੀਂ, ਜਿਹੜੀ ਸਾਨੂੰ ਪਸੰਦ ਆਈ ਸੀ।
ਅੱਜ ਤੁਹਾਨੂੰ ਨਾ ਕਲੋਨੀ ਦਿਖਾਉਂਦੇ ਆ, ਤੁਸੀਂ ਕਹੋਗੇ
ਤੁਹਾਨੂੰ ਦੇਖਿਓ ਕਿੱਡੀ ਘੈਂਟ, ਮੰਮੀ ਨੂੰ ਤਾਂ ਬਹੁਤ ਪਸੰਦ ਆਊਗੀ, ਮੇਰੇ ਵਾਲੀ ਨੂੰ। ਮੰਮੀ ਨੂੰ ਗ੍ਰੀਨਰੀ ਬਹੁਤ ਪਸੰਦ ਆ ਏਰੀਆ ਸਾਈਡ ਤੇ।
ਪਹਿਲਾਂ ਆਪਾਂ ਕਲੋਨੀ ਦੇਖ ਲੈਂਦੇ ਆ।
ਆਪਾਂ ਉੱਧਰ ਜਾ ਕੇ ਜਾਨੂੰ ਫਿਰ ਇੱਧਰ ਨੂੰ ਮੁੜਦੇ ਨਾਲੇ ਗੱਡੀ ਸਹੀ ਲੱਗ ਜੂਗੀ। ਸੋ ਅੱਜ ਭੀੜ ਜਿੱਦਾਂ ਮੈਂ ਕਿਹਾ ਬਹੁਤ ਜ਼ਿਆਦਾ ਹੋਊਗੀ, ਬਟ ਕੋਈ ਗੱਲ ਨਹੀਂ, ਗੱਡੀਆਂ ਦੀ ਭੀੜ ਬਹੁਤ ਆ, ਅੰਦਰ ਸੰਗਤ ਵੀ ਓਨੀ ਹੀ ਹੋਊਗੀ ਤੇ ਮੈਨੂੰ ਲੱਗਦਾ ਪਾਰਕਿੰਗਸ ਵੀ ਫੁੱਲ ਹੋਣਗੀਆਂ, ਬਟ it's okay, ਚਲਾ ਲਾਂਗੇ।
ਬਹੁਤ ਜ਼ਿਆਦਾ ਭੀੜ ਆ, ਉਹ ਰੇ ਉਹ ਉੱਥੇ ਤੱਕ ਗੱਡੀਆਂ ਖੜੀਆਂ।
ਮੱਥਾ ਤਾਂ ਟੇਕਣਾ ਆਪਾਂ, ਕੋਈ ਨਹੀਂ, ਅੱਜ ਜੋ ਮਰਜ਼ੀ ਹੋ ਜੇ। ਤੇ ਲੰਗਰ ਤਾਂ ਮੈਂ ਖਾ ਕੇ ਹੀ ਜਾਣਾ, ਇਸ ਲਈ ਮੈਂ ਘਰੋਂ ਕੁਛ ਨਹੀਂ ਖਾ ਕੇ ਆਈ, ਠੀਕ ਆ। ਤੇ ਵੈਸੇ ਕਹਿ ਦਿੰਦੇ ਆ ਜੇ ਘਰੋਂ ਨਾ ਖਾ ਕੇ ਆਓ ਅੱਗੇ ਮਿਲਦਾ ਨਹੀਂ ਹੁੰਦਾ, ਪਰ ਗੁਰੂ ਘਰ ਤਾਂ ਮਿਲ ਜੂਗਾ। ਯਾਰ ਬੜੀ ਲੰਬੀ ਲਾਈਨ ਆ।
ਹੂੰ,
ਤੇ ਇੱਕ ਨਾ ਅਸੀਂ ਇਸ ਲਈ ਉਹ ਲੈਣਾ ਛੋਟਾ ਜਿਹਾ ਸਿਰ ਤੇ ਬੰਨਣ ਵਾਲਾ।
ਨਿੱਕਾ ਜਿਹਾ ਖਾਲਸਾ।
ਹਾਂ, ਤੇ ਅਸੀਂ ਇਸ ਲਈ ਮੈਂ ਇੱਕ ਬੜਾ ਵਧੀਆ ਚੈਨਲ ਫਾਈਂਡ ਆਊਟ ਕੀਤਾ, ਅਨਾਹਦ ਡੋਟ ਕਾਮ ਕਰਕੇ ਆ। ਉਹ ਤੇ ਬਹੁਤ ਸੋਹਣੀਆਂ ਬੱਚਿਆਂ ਵਾਲੀਆਂ ਸਟੋਰੀਜ਼ ਹੁੰਦੀਆਂ ਐਂਡ ਅੱਜ ਕੱਲ੍ਹ ਇਹ ਉਹ ਸੁਣ ਸੁਣ ਕੇ ਸੌਂ ਜਾਂਦੀ ਆ। ਉਹ ਵਾਹ, ਵਾਟ ਅ ਸੇਲ, ਅੱਛੀ ਹੈ। वो फूलों वाला कैसन लग रहा है?
ਹੂੰ, ਨਹੀਂ
ਨਹੀਂ ਲੈਣਾ ਨਹੀਂ, ਦੇਖ ਲਓ।
ਨਹੀਂ
ਆ ਟੀ-ਸ਼ਰਟਾਂ ਪਈਆਂ ਐਚ ਐਂਡ ਐਮ ਦੀਆਂ, ਲੈ ਹੈਂਗਰ 'ਚ ਇੱਥੇ ਵੀ ਮਿਲ ਰਹੀਆਂ ਨੇ।
ਨਹੀਂ, ਤੈਨੂੰ ਮੈਂ ਉੱਥੋਂ ਦਵਾ ਦੂੰਗਾ ਐਚ ਐਨ ਐਮ ਤੋਂ।
ਨਹੀਂ ਤੁਸੀਂ ਇੱਥੋਂ ਲੈ ਕੇ ਦਿਓ ਮੈਨੂੰ, ਐਚ ਐਂਡ ਐਮ ਪਿਓਰ ਹੋਣਾ ਇੱਥੇ, ਪਿਓਰ।
ਨਹੀਂ, ਪਿਓਰ ਐਚ ਐਨ ਐਮ।
ਚਲੋ ਬਈ ਚੱਲੀਏ। ਆ ਦੇਖੋ ਗੋਗਲਾਂ ਵੀ ਨੇ, ਨਾਈਸ। ਚਲੋ ਯਾਰ ਕਿੰਨੇ ਟਾਈਮ ਬਾਅਦ ਇਦਾਂ ਦੀ ਮਾਰਕੀਟ ਜੀ ਦੇਖਣ ਨੂੰ ਮਿਲੀ ਆ, ਕਦੇ ਆਏ ਨਹੀਂ ਨਾ ਐਤਵਾਰ ਆਪਾਂ।
ਪਹਿਲਾਂ ਆਪਾਂ ਚੱਲਦੇ ਆਂ ਮੈਂ ਉੱਥੇ ਕਲੋਨੀ 'ਚ।
ਪਹਿਲਾਂ ਇਹਨਾਂ ਨੂੰ ਦਿਖਾ ਕੇ ਲਿਆਣੀ ਆ ਕਲੋਨੀ, ਜਿਹੜੀ ਸਾਨੂੰ ਦੋਵਾਂ ਜਣਿਆਂ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆ। ਤੇ ਮੈਨੂੰ ਇੰਨਾ ਤਾਂ ਪਤਾ ਵੀ ਮੇਰੀ ਵਾਲੀ ਮੰਮੀ ਨੂੰ ਤਾਂ ਬਹੁਤ ਪਸੰਦ ਆਊਗੀ, ਸਾਡੇ ਵਾਲੀ ਮੰਮੀ ਨੂੰ ਨਾ, ਇੱਧਰ ਵਾਲੇ ਨੂੰ ਤਾਂ ਨਹੀਂ ਪਸੰਦ ਆਊਗੀ। ਇਹਨਾਂ ਨੇ ਕਹਿਣਾ ਹਾਏ ਇਹ ਤਾਂ ਬਾਹਲੀ ਦੂਰ ਆ। ਦੂਰ ਤਾਂ ਚਲੋ ਹੈਗੀ ਆ, ਹਾਂ ਆਪਾਂ ਕਿਹੜਾ ਚਲੋ ਉੱਥੇ ਜਾਣਾ, ਬਟ ਸਾਨੂੰ ਸੋਹਣੀ ਲੱਗੀ ਸੀ ਜਦੋਂ ਅਸੀਂ ਸੋਚਦੇ ਸੀਗੇ ਮਾੜਾ ਮੋਟਾ ਇੱਧਰ ਉੱਧਰ ਜਾਣ ਦੀ।
ਇੱਥੇ ਤਾਂ ਕੋਈ ਮਾਰਕੀਟ ਵੀ ਹੈ ਨਹੀਂ।
ਚਲੋ ਬਾਕੀ ਇਹਨਾਂ ਨੂੰ ਦਿਖਾਉਂਦੇ ਆ, ਦੇਖਦੇ ਆ ਇਹਨਾਂ ਦੇ ਰਿਐਕਸ਼ਨ ਵੀ ਇਹਨਾਂ ਨੂੰ ਕਿਹੋ ਜਿਹੀ ਲੱਗੀ। ਮੈਨੂੰ ਤਾਂ ਬਹੁਤ ਪਸੰਦ ਆ, ਇੱਧਰ ਵੀ ਬਹੁਤ ਪਸੰਦ ਆ।
ਐਂਡ I hope ਕਦੇ ਬਾਬਾ ਜੀ you know ਇੱਦਾਂ ਦਾ ਆਸ਼ੀਰਵਾਦ ਦੇ ਦੇਣ ਕਿ ਨਹੀਂ ਦੇ ਦੇਣਗੇ।
ਹੂੰ।
ਵੈਸੇ ਤਾਂ ਅਸੀਸ ਦੇਤੀ, ਬਸ ਹੁਣ ਅਸੀਸਾਂ ਹੀ ਮਿਲ ਜਾਣੀਆਂ ਸਾਨੂੰ, ਗੱਲ ਹੀ ਕੋਈ ਨਹੀਂ। ਚਲੋ ਮਿਲਦੇ ਹਾਂ ਅੱਗੇ ਜੇ ਜਾ ਕੇ ਕਲੋਨੀ ਦੇ ਵਿੱਚ। ਹਾਂ, ਦੇਖਿਆ, ਨਿਕਲ ਗਈ। ਹਾਂ, ਪਹਿਲਾਂ ਹੀ। ਹਾਂ, ਇਹ ਦੇਖਿਓ ਮੰਮੀ ਅੰਦਰ।
ਅੱਛਾ।
ਟੈਣਾ ਨੈਣਾ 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 ਨੈ। ਬਈ ਦੇਖੋ ਇਹਦੀ ਲੁੱਕ ਕਿੱਡੀ ਸੋਹਣੀ ਆ।
ਹਾਂ,
ਕਿੱਦਾਂ ਲੱਗੀ ਮੰਮਾ?
ਬਹੁਤ ਸੋਹਣਾ।
ਦੇਖਿਆ, ਹਲ ਤਾਂ ਅੱਗੇ ਜਾਣਾ, ਰੁਕ ਜੋ,
ਕਿੰਨਾ ਸੋਹਣਾ ਬਣਿਆ ਹੋਇਆ।
ਖੜ ਜੋ, ਤੁਹਾਨੂੰ ਪੂਰੇ ਦਾ ਅੱਗੇ।
ਆ ਉਹਦੇ ਕਿੱਡੀ ਸੋਹਣੀ ਕੋਠੀ ਬਣੀ ਹੋਈ ਹੈ।
ਮੈਨੂੰ ਤੇ ਇਹਨਾਂ ਨੂੰ ਤਾਂ ਇੰਨੀ ਪਸੰਦ ਆਈ ਹੈ ਨਾ ਆਹ ਜਗ੍ਹਾ।
ਨਹੀਂ ਤੇ ਇੱਥੇ ਤਾਂ ਕੋਠੀਆਂ ਦਾ ਰੇਟ ਵੀ ਬਹੁਤ ਹੋਣਾ।
ਰੇਟ ਤਾਂ ਚਲੋ ਸਾਨੂੰ ਪਤਾ ਨਹੀਂਗਾ, ਪਰ ਇਹ ਜਗ੍ਹਾ।
ਆ ਇੱਥੇ ਪਾਰਕ ਬਣੀ ਹੋਈ ਆ, ਰਾਤ ਨੂੰ ਬੰਦਾ ਬੈਠ ਸਕਦਾ। ਰਾਤ ਨੂੰ ਤਾਂ ਹੋਰ ਸੋਹਣੀ ਲੱਗਦੀ ਆ ਇਹ।
ਆਹ ਦੇਖੇ ਕਿੰਨੇ ਸੋਹਣੇ ਲੱਗਦੇ ਆ।
ਚਲੋ ਅਸੀਂ ਬੀਬੀਆਂ ਨੂੰ ਪਹਿਲਾਂ ਆਹ ਦਿਖਾ ਦਈਏ ਸਾਰਾ, ਫੇਰ ਤੁਹਾਨੂੰ ਦਿਖਾਉਂਦੇ ਆ।
ਕਿੰਨਾ ਸੋਹਣਾ ਲੱਗਦਾ ਉਹ ਵਧੀਆ।
ਹਾਂ, ਇਹਨਾਂ ਦੇ ਮੂੰਹ ਦੇਖੋ, ਹਾਏ ਹਾਏ, ਨਿਗਾਹ ਹੀ ਨਹੀਂ ਅੰਦਰ ਆ ਰਹੀ।
ਕਿੰਨਾ ਸੋਹਣਾ ਜਿਹਾ।
ਚਲੋ ਵੀ ਆਪਾਂ ਗਏ ਪਹੁੰਚ ਗੁਰਦੁਆਰਾ ਸਾਹਿਬ, ਪਾਠ ਹੋ ਰਿਹਾ।
ਇੱਧਰ ਨੂੰ ਆ, ਇੱਧਰ ਨੂੰ।
ਚਲੋ ਸਾਡਾ ਸੋਹਣਾ ਪੁੱਤ ਹਲੇ ਸੁੱਤਾ ਪਿਆ ਮੈਨੂੰ ਲੱਗਦਾ। ਸੋਹਣੇ ਪੁੱਤ ਨੇ ਉੱਠਣਾ ਨਹੀਂ ਅੱਜ, ਉੱਠਣਾ ਨਹੀਂ ਸੀ, ਬਾਬਾ ਜੀ ਕੋ ਆ ਗਏ। ਚਲੋ ਮੁੰਡਾ ਜੀ ਲੱਗ ਰਹੀ ਹੈ ਇਸ ਟਾਈਮ ਨਾ ਇਹ। ਚੱਲੀਏ ਜੀ।
ਚਲੋ ਜੀ ਚਲੋ।
ਮੈਵਨ ਕਲੋਨੀ ਤਾਂ ਇਹਨਾਂ ਨੇ ਦੇਖ ਲਈ, ਦੇਖ ਹੋ ਗਏ ਨਾ ਇਹਨਾਂ ਦੇ ਜੀ ਉੱਪਰ ਥੱਲੇ ਕਰਾ ਤੇ।
ਬੋਲੀ ਘੈਂਟ ਆ ਯਾਰ।
ਇਹਨਾਂ ਦੀਆਂ ਇਹਨਾਂ ਦੀਆਂ ਚੁਗਲੀਆਂ ਨਹੀਂ ਮੁੱਕਣੀਆਂ, ਦੋਵਾਂ ਜਣੀਆਂ ਨੂੰ ਲੱਗੀਆਂ ਰਹਿਣਾ, ਪਤਾ ਨਹੀਂ ਕੀ ਕਰੀ ਜਾਂਦੀਆਂ ਨੇ। ਚਲੋ ਦੇਖਦੇ ਆਂ ਜਾ ਕੇ, ਭੀੜ ਤਾਂ ਬਹੁਤ ਹੋਊਗੀ।
ਹਾਂ, ਵਿੱਚ ਨਾ ਵੱਜੀ।
ਨਹੀਂ ਵੱਧਦੀ, ਮੈਨੂੰ ਪਤਾ ਵਾ ਉਹ। ਚਲੋ ਜਾ ਕੇ ਪਹਿਲਾਂ ਅਸੀਸ ਲਈ ਲੈਣਾ ਕੀ, ਫਿਰ ਜਾਂਦੇ ਹਾਂ ਅੰਦਰ। ਮੰਮੀ ਮੰਮੀ ਹੀ ਹੋਤੀ ਹੈ। ਹੋ ਗਿਆ ਡੈਡ?
ਬਾਹਲਾ ਵੀ ਨਾ ਕਰਦੇ।
ਆ ਕਿੰਨੇ ਦਾ ਪੁੱਛਿਓ
ਇਹਦੀ ਗੱਠ ਨਾ ਇਹਦੇ ਨਾਲ ਮਾਰ ਦਿੰਦੇ ਕੌਲੀ ਜਿਹੀ ਧਾਗੇ ਨਾਲ।
ਕਿੰਨੇ ਦਾ ਵੀਰੇ ਇਹ?
ਨਾ। ਆਹ ਦੇਖੋ।
ਪੰਜ ਸਮਾਨਾਂ ਕਰਾ ਦੇਣੀ।
ਹੂੰ
ਇੱਧਰ ਹੱਥ।
ਲਓ ਮੈਂ ਲਾਵਾਂ।
One second, one second, one second.
Oh my God, ਮੈਂ ਕਿਹਾ ਤੁਸੀਂ ਤਾਂ ਆਤੀ ਲੱਗਣ ਡੇ ਜੇ।
Hello.
ਲਗਾਇਓ।
How much time it will take?
ਇੱਕ ਇੱਕ ਹੋਰ ਸੀਗੀ ਵੀਰੇ।
ਸ਼ੀਸ਼ੇ ਨੂੰ ਨਾ ਲਗਾ ਦਿਓ।
ਇਹ ਤੁਹਾਡੀ ਹੈ।
How much time it will take ਬੋਲਿਓ?
How much time it will take, bro?
No, how much time it will take?
Thank you so much, thank you so much.
ਪਸੰਦ ਆਈ? ਓਕੇ, ਚਲੋ, thank you bro.
ਅੱਜ ਬੀਬੀਆਂ ਨੂੰ ਅਸੀਂ ਅਸੀਂ ਕਿਹਾ ਚਲੋ ਗੁਰੂ ਘਰ ਮੱਥਾ ਟਿਕਾ ਦਈਏ। ਉਸ ਤੋਂ ਬਾਅਦ ਬੀਬੀਆਂ ਨੂੰ ਫਰਮਾਇਸ਼ ਕੀਤੀ ਵੀ ਦੱਸੋ ਕੀ ਖਾਣਾ।
ਐਂਡ ਬੀਬੀਆਂ ਸੇਇੰਗ
ਬੀਬੀਆਂ ਕਹਿੰਦੀਆਂ ਅਸੀਂ ਲੰਗਰ ਖਾ ਲਿਆ, ਅਸੀਂ ਕੁਛ ਨਹੀਂ ਖਾਣਾ। ਵੀਰੇ ਇੱਥੇ ਰੱਖ ਵੀਰੇ। ਓਏ
ਉਹ ਦੇਖ ਲੈ ਬਾਪੂ ਜੀ ਕੀ ਕਰਦੇ ਆ।
ਉਹਦੇ ਤੇਰੇ ਡੈਡੀ ਜੀ।
ਆ ਚੈੱਕ ਕਰੋ ਬਾਬਾ ਜੀ, ਇੱਧਰ ਧਾਰ ਚੈੱਕ ਕਰਨੀ, ਆ ਚੈੱਕ ਕਰ,
ਪੱਖਾ ਬੰਦ ਹੋ ਗਿਆ ਪੁੱਤ, ਪੱਖਾ ਨਾ ਲੱਗਿਆ। ਉਹ ਲੈ ਪੁੱਤ, ਮੇਰੇ ਬਾਪੂ
ਆ ਚੈੱਕ ਕਰ ਫਿਰ।
ਡੈਰੀ ਡੂਰੀ ਖੋਲ ਲੈਂਦੇ।
ਉਹ ਨਹੀਂ, ਠੰਡ ਪਾ ਵਾਲਾ ਕੰਮ ਇਹਨਾਂ ਦਾ।
ਡੈਰੀ ਦਾ ਫਿਰ ਨਹੀਂ ਠੰਡ ਪਾ ਵੀਹ ਪਰਸੈਂਟ ਪੂਰੀ ਗੈਸ।
ਉਹਦੇ
ਮੈਨੂੰ ਵੀ ਦੇਖ ਲੈ,
ਮੀਚੂਈ ਜੀ, ਅਸ਼ੀਸ਼ ਕੌਰ।
ਸਭ ਕੁਝ ਦੇਖ ਰਹੀ ਬੈਠੀ। ਹੋਰ ਪਾਪਾ ਕੀ ਕਰਦੇ ਆ?
ਪਾਪਾ ਪੁੱਤ ਥੋੜਾ ਜਿਹਾ ਕਦੇ ਕਦੇ ਹਲਵਾਈ ਵਾਲਾ ਕੰਮ ਵੀ ਕਰ ਲੈਂਦੇ ਆ।
ਪੁੱਤ ਪਾਪਾ ਨੇ ਅੱਜ ਦੁੱਧ ਦਾ ਲੰਗਰ ਲਾਇਆ ਪੁੱਤ। ਚੱਕੋ ਬਈ।
ਚੱਬਾ ਦੇ ਕਿਵੇਂ ਸਹੁਰਿਆਂ ਦੇ ਘਰੇ ਲੱਗੇ ਪਏ ਆ ਗੰਦ ਪਾਉਣ।
ਵੀਰੇ ਚ ਜਿੰਨਾ ਨੌਨ ਵੈਜ ਪੈਣਾ ਉਹ ਪੈ ਹੀ ਜਾਣਾ।
ਲਾ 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 ਇਹ ਰੰਗ ਲੱਗਿਆ
ਆ ਨਾਨੀ ਦੇ ਆਪਦੇ ਹੀ ਗਾਣੇ ਕੱਢੇ ਹੋਏ ਆ।
ਮੇਰਾ ਬੁਗੜਾ ਜਾ, ਮੇਰਾ ਬੁਗੜਾ ਜਾ।
ਹੈ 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 ਮੰਮਾ ਹੈ ਹੈ। ਅਮਨੇ ਕੀ ਹੋਇਆ ਵੀਰੇ? ਤੈਨੂੰ ਬਹੁਤ ਜਣਿਆਂ ਨੇ ਦੇਖ ਲੈਣਾ ਯੂ ਇਸ ਬਲੌਗ ਦੇ ਵਿੱਚ।
ਉਹ ਕੀ ਪਤਾ ਤੈਨੂੰ ਚਾਹਣ ਵਾਲੇ ਵੀ ਦੇਖ ਲੈਣ।
ਇਹ ਉਹੀ ਮੁੰਡਾ ਹੈ ਜਿਹੜਾ ਕਹਿੰਦਾ ਸੀਗਾ ਕਿਹੜੀ ਦੁਨੀਆ ਸੋਹਣੀ ਸੋਹਣੀ ਲੱਗਦੀ ਹੈ, ਅੱਜ ਇਹਨੂੰ ਦੁਨੀਆ ਗੰਦੀ ਗੰਦੀ ਲੱਗ ਰਹੀ ਹੈ,
ਦੁਨੀਆ ਸੋਹਣੀ ਸੋਹਣੀ ਲੱਗਦੀ ਹੈ। ਅਸੀਂ ਵੀ ਅਸੀਂ ਵੀ
ਹਨਾ? ਇਹਨੂੰ ਇਹਨੂੰ ਇਹ ਵੀ ਗੰਦਾ ਗੰਦਾ ਲੱਗ ਰਿਹਾ, ਇਹਦਾ ਦਿਲ ਕਰ ਰਿਹਾ ਹੈ ਕਿ ਇਹਦੇ ਥੱਪੜ ਮਾਰੇ।
ਇਹ ਤਾਂ ਚਲੋ ਹੈ ਹੀ ਗੰਦਾ।
ਕੀ ਗੱਲ?
ਹੈਲੋ,
ਹੈਲੋ ਭਾਈ ਆ ਮੇਰਾ ਉਹ ਵੀ।
ਮੈਨੂੰ ਪਤਾ ਤੇਰੇ ਵੀਰੇ ਨੂੰ ਜ਼ਿਆਦਾ ਪਤਾ।
ਮੇਰਾ ਤੇ ਮੇਰੇ ਮਾਮੂ ਹੈ, ਮਾਮੂ।
ਗੱਬੇ ਤੁਸੀਂ ਖੜੇ ਹੋ, ਇੱਧਰ ਵੀ ਵੀਰ ਜੀ, ਉੱਧਰ ਵੀ ਵੀਰ ਜੀ। ਉਸ ਉਸ ਵਾਲੀ ਕੁਰਸੀ ਤੇ ਪਹਿਲਾਂ ਦੂਜੇ ਵੀਰ ਜੀ ਬੈਠੇ ਸੀਗੇ।
ਓ ਯਾਰ ਇਹ ਐ ਨਹੀਂ ਚੱਲਦਾ ਬਾਈ।
ਓਏ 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 ਅੱਬਾ ਰਹਿਣ ਦੇ, ਰਹਿਣ ਦੇ, ਇਹ ਐਵੇਂ ਵੀ ਨਹੀਂ ਚੱਲਦਾ।
ਇਹ ਮੇਰਾ ਪੁੱਤ, ਮੇਰਾ ਪੁੱਤ, ਮੇਰਾ ਸੋਹਣਾ ਸੋਹਣਾ ਪੁੱਤ, ਮੇਰਾ ਨੂੰਹ ਨਾ ਜਿਹਾ ਪੁੱਤ।
ਤੁਹਾਨੂੰ ਦੇਖ ਕੇ ਉਹ ਵੀ ਰੋ ਪਈ।
ਪਹਿਲਾਂ ਥੱਲੇ ਦੇਖ ਲਈ ਬਾਬਾ ਜੀ, ਮਿੱਠਾ ਨਾ ਰਹਿ ਗਿਆ ਹੋਵੇ।
ਵੀਰੇ ਹੈਲੋ।
ਬਾਕੀ
ਇਹ ਮੇਰਾ ਨੂਨਾ ਨੂਨਾ ਬਈ ਪੱਖਾ ਲਾਉਣਾ ਪੈਣਾ ਕੁੜੀ ਨੂੰ।
ਮੰਮੀ ਪੱਖਾ ਅੰਦਰ ਏਸੀ ਚੱਲਦਾ, ਕੁੜੀ ਨੂੰ ਏਸੀ 'ਚ ਲੈ ਕੇ ਚੱਲੋ।
ਏਸੀ ਚੋਂ ਹੀ ਆਈ ਹੈ ਕੁੜੀ।
ਯਾਰ ਉਹ ਚੱਲਦੇ ਹੀ ਛੱਡਿਆ ਜਾਂਦਾ ਤੁਸੀਂ।
ਬਾਈ ਅੱਜ ਰਾਤ ਦੇ ਵੱਜੇ ਹੋਏ ਆ ਸਾਢੇ ਬਾਰਾਂ ਤੇ ਹਾਂ
ਭੱਜ ਗਏ। ਮੰਮੀ ਦਾ ਰਿਐਕਸ਼ਨ।
ਅਸੀਂ ਤਾਂ ਚੱਲੇ ਸੌਣ।
ਜਾਓ।
ਤੁਸੀਂ ਜਾਓ ਸੌ। ਸਾਢੇ ਬਾਰਾਂ ਵਜੇ ਸਾਡਾ ਜੀ ਕੀਤਾ ਤੇ ਸਾਡਾ ਮਨ ਕਰਨ ਲੱਗ ਗਿਆ ਸੀਗਾ ਵੀ ਅਸੀਂ ਕੋਲਡ ਕਾਫੀ ਪੀਏ,
ਆਲਰਾਈਟ।
ਆਪਣਾ ਮੂੰਹ ਦੇਖੀ ਜੀਜੇ ਨੂੰ ਦੇਖਦਾ ਕਿਵੇਂ।
ਤੇ ਇਸ ਵਿਚਾਰੇ ਨੂੰ ਬਹੁਤ ਜ਼ਿਆਦਾ ਨੀਂਦ ਆ ਰਹੀ ਸੀ।
ਓ ਮਾਈ ਗॉड,
ਇਹ ਕਹਿੰਦਾ ਯਾਰ ਬਣਾ ਲਓ
ਕੀ ਬਣਾ ਲੋ?
ਕਾਫੀ ਵੀ ਕੈੜੇ ਜੇ ਹੋ ਜਾਈਏ।
ਪਲਾਨ
ਇਹ ਬਾਈ ਪਲਾਨ ਇਹ ਬਣਾਉਂਦਾ ਹੀ ਰਹਿੰਦਾ।
ਵੈਸੇ ਕਾਫੀ ਹੈਗੀ ਆ?
ਕਿਸੇ ਦਿਨ ਪਲਾਨ ਵਾਲੀ ਵੀਡੀਓ ਬਣਾਓ।
ਆਪਾਂ ਕੋਲਡ ਕਾਫੀ ਬਣਾਉਣ ਲੱਗੇ, ਕਾਫੀ ਤਾਂ ਪਾਈ ਨਹੀਂ ਇਹਦੇ ਚ।
ਵੈਸੇ ਦੋ ਤਿੰਨ ਵਲੌਗ ਆ ਜਿਹ 'ਚ ਤੁਸੀਂ ਦੋਨੋਂ ਹੀ ਕੈਪਚਰ ਹੋਏ ਹੋਏ ਹੋ ਜ਼ਿਆਦਾ, ਐਡੇ ਤੁਸੀਂ ਫੇਮ ਖੱਟਣਾ।
ਯਾਰ ਆ ਨਾ ਪਾਏ ਹੁਣ ਇਹ ਚ ਪਾਣੀ।
ਕਿਹਨੇ ਕਿਹਨੇ
ਯਾਰ ਆਹ ਕੀ ਸੀ ਇਹਦੇ 'ਚ ਪਾਇਆ?
ਉਹ ਸੀਗਾ ਨਹੀਂ ਨਹੀਂ
ਚਲੋ ਹੁਣ ਅਸੀਂ ਕਾਫੀ ਬਣਾ ਲਈਏ, ਠੀਕ ਹੈ,
ਵੀਹ ਪਰਸੈਂਟ ਗੈਸ।
ਪੀ ਕੇ ਮਿਲਦੇ ਆ। ਨਹੀਂ, ਪੀਣ ਲੱਗੇ ਮਿਲਾਂਗੇ।
ਪੀਣ ਲੱਗੇ ਮਿਲਾਂਗੇ,
ਨਾਲੇ ਜੀਜੇ ਨੂੰ ਦੁਆਵਾਂ ਦਵਾਂਗੇ, ਰਿਐਕਸ਼ਨ ਦਵਾਂਗੇ ਤੁਹਾਨੂੰ, ਦੇਖਦੇ ਆ।
ਮੈਂ ਤੁਹਾਡੀ ਸੱਸ ਦੇ ਰਿਐਕਸ਼ਨ ਜ਼ਰੂਰ ਦਵਾਉਂਗੀ ਇਹਦੇ 'ਚ ਅੱਜ, ਠੀਕ ਆ?
ਹੈ ਨਹੀਂ ਵੀਰੇ ਲੱਗਦਾ, ਪਹਿਲੇ ਹੀ ਸੌਂਦਾ ਮੈਂ ਤਾਂ।
ਦੇਖੀ ਚੱਲੀ।
ਓਕੇ ਅਮਨੇ, ਐਵਰੀਵਨ ਗੁੱਡ ਨਾਈਟ ਕਹਿ ਦੇ, ਕਹਿ ਦੇ।
Hello everyone, good night.
ਓ ਐਵਰੀਵਨ ਦੀ ਅੱਜ ਪਿੱਠ ਦੁਖਦੀ ਪਈ ਐਵਰੀਵਨ, it's okay.
ਆਏਂ ਕਰ।
ਹਾਂਜੀ, ਤੇ ਆਪਾਂ ਆ ਗਏ ਘਰੇ ਵਾਪਸ, ਖਾ ਪੀ ਕੇ, ਮੱਥਾ ਟੇਕ ਕੇ ਤੇ ਮੰਮੀਆਂ ਨੂੰ ਵੀ ਘੁਮਾ ਫਿਰਾ ਲਿਆਏ। ਮੈਂ ਕਿਹਾ ਚਲੋ ਇੱਕ ਦਿਨ ਇਹਨਾਂ ਨੂੰ ਵੀ ਘੁਮਾ ਦਈਏ। ਅਸੀਂ ਪਹਿਲਾਂ ਕਿਤੇ ਗਏ ਹੋਏ ਸੀ, ਉੱਥੋਂ ਵਾਪਸ ਆਏ ਸੀ, ਬਟ ਅਸੀਂ ਕਿਹਾ ਹੋਇਆ ਸੀਗਾ ਕਿ ਅਸੀਸ ਦਾ ਮੱਥਾ ਟਿਕਾ ਕੇ ਲਿਆਉਣਾ ਆਲਮਗੀਰ ਸਾਹਿਬ, ਤਾਂ ਅਸੀਂ ਸੋਚਿਆ ਕਿ ਹੁਣ ਟਾਈਮ ਹੈਗਾ ਤਾਂ ਆਪਾਂ ਨੂੰ ਜਾ ਆਉਣਾ ਚਾਹੀਦਾ, ਨਾਲੇ ਥੋੜ੍ਹੀ ਜਿਹੀ ਮੰਮੀਆਂ ਦੀ ਆਊਟਿੰਗ ਹੋ ਗਈ। ਤੇ ਬਸ ਅਸੀਸ ਰੋਣ ਲੱਗ ਗਈ, ਮੈਂ ਜਲਦੀ ਜਲਦੀ ਵਾਈਂਡ ਅਪ ਕਰੂੰਗੀ ਵੀਡੀਓ ਨੂੰ। hunjan ਸਾਹਿਬ ਵੀ ਚਲੇ ਗਏ ਨੇ ਕਿਤੇ ਹੋਰ ਕੰਮ ਤੇ, ਸੋ ਮੈਂ ਸੋਚਿਆ ਕਿ ਮੈਂ ਡਿਨਰ ਵਗੈਰਾ ਕਰਨ ਤੋਂ ਪਹਿਲਾਂ ਵੀਡੀਓ ਨੂੰ ਵਾਈਂਡ ਅਪ ਕਰਦਾ। ਤੇ ਆਪਾਂ ਮਿਲਾਂਗੇ ਹੁਣ ਅਗਲੀ ਕਿਸੇ ਸੋਹਣੀ ਜਿਹੀ ਵੀਡੀਓ ਦੇ ਵਿੱਚ, ਤੇ ਇੱਦਾਂ ਹੀ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਟਿਲ then ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ।